ਉਹ ਨਹੀਂ ਉਹਨਾਂ ਮੰਨਦਾ। ਮੰਨ ਲਾ ਕੱਲ ਨੂੰ ਆਪਣੇ ਕੋਲੇ ਜੇ ਕੋਈ ਟੀਕੇ ਦਾ ਰਿਜ਼ਲਟ ਆ ਗਿਆ, ਜਿਵੇਂ ਉਹ ਰਿਜ਼ਲਟ ਆਇਆ ਵਾ, ਉਹ ਪੰਦਰਾਂ ਹਜ਼ਾਰ ਰੁਪਈਆ ਦਿੰਦੇ ਆ ਮੈਨੂੰ ਦੱਬ ਵਾਲੀ ਦੇ ਬੰਦੇ।
ਉਹ ਦੇਖ ਲੈ, ਤੇਰੇ ਸਾਹਮਣੇ ਹੀ ਹੈ, ਕਿੱਡਾ ਵਧੀਆ ਬੱਚਾ ਹੈ।
ਉਹਦਾ ਗਿਰ ਦਾ। ਉਹਨੇ ਜਿੱਦਣ ਦੁੱਧ ਛੱਡ ਗਿਆ, ਬਸ ਤੂੰ ਸਾਨੂੰ ਫੋਨ ਕਰਦੀ, ਅਸੀਂ ਲੈ ਜਾਂਗੇ।
ਪਾਲ ਲਾ ਸ਼ੌਂਕ ਨਾਲ ਬਸ ਉਹਨੂੰ।
ਹਾਂ,
ਸਿੰਘ ਦਿਖਾ ਦੀ ਉਹਦੇ। ਇੰਨਾ ਕੰਮ ਤਾਂ ਕਰ ਲਈਦਾ।
ਰਹਿ ਜੂਗੀ ਸੌ ਪਰਸੈਂਟ। ਚਾਚੇ ਤੇਰੇ
ਇਹ ਗਾਈਆਂ ਖਰ ਹਿਲਦੀਆਂ ਹੁਲਦੀਆਂ ਤਾਂ ਨਹੀਂ ਉਵੇਂ ਅੰਦਰ।
ਰਹਿ ਵੀ ਪਹਿਲੇ ਟੀਕੇ ਤੇ ਜਾਂਦੀਆਂ, ਦੁੱਧ ਵੀ ਸੰਘਣਾ ਹੁੰਦਾ ਬਾਬਾ।
ਹਾਂ,
ਦੁੱਧ ਥੋੜਾ ਹੁੰਦਾ।
ਪਰ ਆਪਣੇ ਇੱਧਰ ਪਾਲਦਾ ਨਹੀਂ ਕੋਈ ਇਹਨਾਂ।
ਮੈਂ ਹੀ ਪਾਲੀ ਬੈਠਾ।
ਨਹੀਂ ਇਹ ਯਾਰ ਉਹਨਾਂ ਦੁੱਧ ਨਹੀਂ ਕਰਿਆ ਉਹਨਾਂ ਨੇ,
ਤੇ ਤੂੰ ਵੀ ਚੱਲ ਲਿਆ ਕੇ ਹੀ ਲਿਆਇਆ, ਲੈ ਕੇ ਹੀ ਆਇਆ।
ਜਾਂਦੀ ਨਹੀਂ।
ਇਹਨੇ ਦੁੱਧ ਨਹੀਂ ਕਰਿਆ ਉਹਨਾਂ। ਸਾਡੇ ਇੱਕ ਬੰਦੇ ਕੋਲ ਹੈਗੀ ਵੈੜ, ਦੁੱਧ ਨੌ ਦਸ ਲੀਟਰ
ਹਾਂ, ਦੁੱਧ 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 ਨਹੀਂ। ਨਹੀਂ, ਦੁੱਧ ਹੈ ਨਹੀਂ,
ਜਿਹੜੀਆਂ ਦੁਨੀਆ 'ਚ ਸਭ ਤੋਂ ਜ਼ਿਆਦਾ ਦੁੱਧ,
ਹੈ।
ਦੁੱਧ ਹੈ ਨਹੀਂ ਇਹਦੇ ਥੱਲੇ।
ਦੁੱਧ ਇਹਦੇ ਹੇਠਾਂ ਹੈ ਨਹੀਂ ਬਾਈ।
ਮੇਰੀ ਗੱਲ ਸੁਣ ਬਈ,
ਦੁੱਧ ਹੈ ਨਹੀਂ।
ਇਹਨਾਂ ਗਾਈਆਂ ਦੇ ਵੀ ਪੰਦਰਾਂ।
ਪਿਛਲੀ ਵਾਰੀ ਸੀਗਾ ਦੁੱਧ, ਪਿਛਲੀ ਵਾਰੀ ਵੱਧ ਸੀ।
ਹੈਲੋ, ਦੁਨੀਆ 'ਚ ਜਿਹੜੀ ਸਭ ਤੋਂ ਜ਼ਿਆਦਾ ਗਾਂ ਦੁੱਧ ਦਿੰਦੀ ਹੈ ਨਾ, ਇੱਕ ਸੌ ਸਤਾਈ ਲੀਟਰ ਦਾ ਰਿਕਾਰਡ ਆ ਜਿਹਦਾ, ਉਹ ਗਹਿਰੀ ਆ।
ਪਿਛਲੀ ਵਾਰੀ
ਹੂੰ।
ਆਪਾਂ ਟੀਕਿਆਂ 'ਚ ਮਾਰ ਖਾਂਦੇ ਆ ਬਾਬਾ।
ਐਡੇ ਐਡੇ ਥਣ ਯਾਰ ਵਿਖਾਉਂਦੇ ਨਾ ਮੱਟੀਆਂ ਜਿਹੜੇ ਐਡੇ ਲੇਵੇ ਆ ਭੈਣ ਚੋਦ ਗਾਈਆਂ ਦਾ।
ਹਾਂ, ਉਹ ਤੂੰ ਦੇਖੀ, ਇੱਕ ਸੌ ਸਤਾਈ ਲੀਟਰ ਦਾ ਰਿਕਾਰਡ ਉਹਦਾ ਟੁੱਟਿਆ ਨਹੀਂ ਅੱਜ ਤਾਈਂ ਕਿਸੇ ਤੋਂ, ਨਾ ਹੀ ਟੁੱਟੇ। ਚੱਲ।
ਘਿਓ ਵੀ ਭੈਣ ਦਾ ਨਾ ਇਹਨਾਂ ਦਾ ਸਾਰਿਆਂ ਨਾਲੋਂ ਮਹਿੰਗਾ ਵਿਕਦਾ।
ਚਲੋ ਦੋ ਹਜ਼ਾਰ ਰੁਪਏ ਨੂੰ ਕਿਲੋ ਆ।